ਅੰਮ੍ਰਿਤਸਰ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਖੌਫ ਨਹੀਂ, ਪਰ ਉੱਥੇ ਹੀ ਵਪਾਰੀਆਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ। Punjab ਦੇ ਵਿੱਚ ਵਪਾਰੀਆਂ ਨੂੰ ਵਪਾਰ ਕਰਨ ਤੋਂ ਡਰ ਲੱਗ ਰਿਹਾ ਹੈ। Punjab ਦੇ ਵਿੱਚ ਅੱਗੇ ਹੀ ਕਾਰੋਬਾਰ ਠੱਪ ਪਏ ਨੇ, ਜਿੱਥੇ ਅੱਜ ਸਵੇਰੇ ਤੜਕਸਾਰ ਗੁਰੂ ਨਗਰੀ ਦੇ ਵਪਾਰੀਆਂ ਦੇ ਗੜ੍ਹ ਗੁਰੂ ਬਾਜ਼ਾਰ ਦੇ ਵਿੱਚ ਦੋ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਇੱਕ ਸੁਨਿਆਰੇ ਦੀ ਦੁਕਾਨ ਤੋਂ 300 ਗ੍ਰਾਮ ਦੇ ਕਰੀਬ ਸੋਨਾ ਲੁੱਟ ਕੇ ਫਰਾਰ ਹੋ ਗਏ। ਉੱਥੇ ਹੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਅਤੇ ਮੌਕੇ ਤੇ ਗੱਲਬਾਤ ਕਰਦੇ ਹੋਏ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਸਵੇਰੇ 7 ਵਜੇ ਦੇ ਕਰੀਬ ਦੋ ਮੋਟਰਸਾਈਕਲ ਤੇ ਸਵਾਰ ਨਕਾਬਪੋਸ਼ ਲੁਟੇਰੇ ਸਾਡੇ ਦੁਕਾਨ ਤੇ ਆਏ ਅਤੇ ਬੰਦੂਕ ਦੀ ਨੋਕ ਤੇ ਸਾਡੇ ਕੋਲੋਂ 300 ਗ੍ਰਾਮ ਦੇ ਕਰੀਬ ਸੋਨਾ ਲੁੱਟ ਕੇ ਫਰਾਰ ਹੋ ਗਏ, ਜਿਨ੍ਹਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਵੀਡੀਓ ਵੀ ਰਿਕਾਰਡ ਹੋ ਗਈ ਹੈ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਲੁਟੇਰੇ ਸਾਫ਼ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ, ਉਹਨਾਂ ਜਾਂਚ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਦੋ ਨਕਾਬਪੋਸ਼ ਲੁਟੇਰੇ ਸਵੇਰੇ ਗੁਰੂ ਬਾਜ਼ਾਰ ਦੇ ਵਿੱਚ ਸੁਨਿਆਰੇ ਦੀ ਦੁਕਾਨ ਤੋਂ ਸੋਨਾ ਲੁੱਟ ਕੇ ਫਰਾਰ ਹੋਏ ਸਨ, ਜਿਸ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਲਵ ਵਾਰੀਵਾਲਾ। ਮੇਰੀ ਦੁਕਾਨ ਸਵੇਰੇ ਮੁੰਡਿਆਂ ਨੇ 7 ਵਜੇ ਖੋਲ੍ਹੀ ਅਤੇ 7:10 ਤੇ ਤਕਰੀਬਨ ਦੋ ਬੰਦੇ ਆਏ ਨੇ ਥੱਲੇ, ਅਣਪਛਾਤੇ ਬੰਦੇ। ਫੋਟੋ ਉਹਨਾਂ ਦੀ ਪੂਰੀ ਕਲੀਅਰ ਆ ਗਈ ਹੈ। ਅਤੇ ਦੁਕਾਨ 'ਤੇ ਆ ਕੇ ਉਹਨਾਂ ਨੇ ਦੋ ਮੁੰਡੇ ਜਿਹੜੇ ਮੇਰੇ ਕੋਲ ਦੁਕਾਨ 'ਤੇ ਕੰਮ ਕਰਦੇ ਨੇ, ਉਹ ਮੁੰਡੇ ਕੰਮ ਕਰਦੇ ਪਏ ਸੀ, ਉਹਨਾਂ ਦੀਆਂ ਪੱਤਰੀਆਂ ਖੋਹ ਕੇ, ਪਿਸਤੌਲ ਕੱਢ ਕੇ ਉਹਨਾਂ ਨੂੰ ਦਿਖਾ ਕੇ ਅਤੇ ਧੱਕਾ ਮਾਰ ਕੇ ਅਤੇ ਪੱਤਰੀਆਂ ਵੀ ਖੋਹ ਕੇ ਲੈ ਗਏ ਨੇ ਅਤੇ ਪਿਸਤੌਲ ਦਿਖਾ ਕੇ ਨਾਲੇ ਇਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਚਲੇ ਗਏ ਨੇ।
ਪਿਸਤੌਲ ਵਿਖਾਈ ਪਤਾ ਇਹਨਾਂ ਨੂੰ।
ਅਤੇ ਉਹ ਜਿਹੜਾ ਸੋਨਾ ਮੇਰਾ ਤਕਰੀਬਨ 15 ਕੁ ਲੱਖ ਰੁਪਏ ਦਾ ਬਣਦਾ ਜੇ। ਠੀਕ ਹੈ ਜੀ, ਉਹ ਮੇਰੇ ਨਾਲ ਖੋਹ ਕਰਕੇ ਗਏ ਨੇ ਜੀ।
300 ਗ੍ਰਾਮ ਸੋਨੇ ਦੀ ਖੋਹ ਹੋਈ ਹੈ।
300 ਗ੍ਰਾਮ ਸੋਨੇ ਦੀ ਖੋਹ ਹੋਈ ਹੈ।
ਤੇ ਅਸੀਂ ਹਾਂਜੀ
ਪੁਲਿਸ ਥਾਣੇ ਰਿਪੋਰਟ ਕੀਤੀ?
ਪੁਲਿਸ ਵਾਲਿਆਂ ਨੂੰ 112 ਨੰਬਰ 'ਤੇ ਕਾਲ ਕੀਤੀ ਸੀਗੀ, ਪੁਲਿਸ ਆਈ ਸੀਗੀ, ਐਸਪੀ ਸਾਹਿਬ ਵੀ ਆਏ ਸੀਗੇ, ਐਸਐਚਓ ਵੀ ਆਏ ਸੀਗੇ, ਮੌਕਾ ਦੇਖ ਕੇ ਗਏ ਨੇ।
ਇੱਥੇ।
ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਚਲੋ ਜਲਦੀ ਫੜੇ ਜਾਣਗੇ ਬੰਦੇ।
ਉਹਨਾਂ ਦੀ ਕਲੀਅਰ ਨਾਲੇ ਆਉਣ ਡਈ ਹੈ ਸਾਰੀ ਫੋਟੋ ਵੀ ਤੇ।
ਕਲੀਅਰ ਫੋਟੋ ਆ ਰਹੀ ਹੈ ਉਹਨਾਂ ਦੀ, ਪੂਰੀ ਪਹਿਚਾਣ ਹੋ ਰਹੀ ਬੰਦਿਆਂ ਦੀ। ਬਾਕੀ
ਕਿਸੇ ਤੇ ਤੁਹਾਨੂੰ ਕੋਈ ਸ਼ੱਕ ਜਾਂ ਕੋਈ?
ਨਹੀਂ, ਸ਼ੱਕ ਤੇ ਕੋਈ ਨਹੀਂ ਜੇ।
ਸ਼ੱਕ ਤੇ ਕੋਈ ਨਹੀਂ ਗਾ ਬਈ।
ਨੋਰਮਲ ਆਪਾਂ ਐਸੇ ਟਾਈਮ 'ਤੇ ਰੋਜ਼ ਆਉਂਦੇ ਦੁਕਾਨ 'ਤੇ ਸਵੇਰੇ ਅਤੇ ਕਦੀ 7 ਵਜੇ, ਕਦੀ 8 ਵਜੇ, ਪਰ ਅੱਜ ਮਤਲਬ ਜਿਸ ਵੇਲੇ ਦੀ ਰਿਕਾਰਡਿੰਗ ਚੈੱਕ ਕਰ ਰਹੇ ਹਾਂ, ਉਹ ਮਤਲਬ ਜਿਸ ਵੇਲੇ ਇਹਨਾਂ ਨੇ ਦੁਕਾਨ ਖੋਲ੍ਹੀ ਆ, ਉਹ ਤੋਂ 5-7 ਮਿੰਟ ਬਾਅਦ ਹੀ ਉਹੀ ਬੰਦੇ ਆ ਗਏ ਨੇ।
ਅੱਗੇ ਵੀ 7 ਵਜੇ ਮੁੰਡੇ ਆਉਂਦੇ ਹੀ ਆ ਦੁਕਾਨ ਤੇ।
ਬਸ ਐਸੇ ਤਰ੍ਹਾਂ ਹੋ ਗਿਆ ਜੇ ਕੰਮ।
ਕੀ ਮੰਗ ਕੀ ਕਰਦੇ ਹੋ?
ਮੈਂ ਕਿਹਾ ਭਾਈ ਸਾਡਾ
ਸਾਡਾ ਜੋ ਵੀ ਹੈ ਮਤਲਬ ਕਿ ਨੁਕਸਾਨ ਹੋਇਆ ਸਾਡਾ, ਸਾਨੂੰ ਸਭ ਵਾਪਸ ਮਿਲ ਜੇ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਬਸ।
ਬੰਦੇ ਜਰਾ ਛੇਤੀ ਫੜੇ ਜਾਣ ਤੇ ਮਜ਼ਾ ਪਤਾ। ਅਸੀਂ ਲੇਬਰ ਹੀ ਕਰਦੇ ਹਾਂ ਮਤਲਬ।
ਸ਼ਾਪ ਹੈਗੀ ਹੈ ਇੱਥੇ। ਸਾਨੂੰ ਸਵੇਰੇ ਅਰਾਊਂਡ 8 ਕੁ ਵਜੇ ਖਬਰ ਆਈ ਸੀਗੀ ਕਿ ਦੋ ਲੜਕੇ ਆਏ ਹੈਗੇ ਮੋਟਰਸਾਈਕਲ ਤੇ, ਇੱਕ ਲੜਕਾ ਉੱਤੇ ਗਿਆ ਤੇ ਉਹਨੇ ਜਿਹੜਾ ਇੱਥੋਂ ਉੱਤੇ ਗਏ ਆ ਤੇ ਦੋ ਵਰਕਰ ਇਹਨਾਂ ਦੇ ਕੰਮ ਕਰਦੇ ਹੋਏ ਸੀਗੇ ਤੇ ਉਹਨਾਂ ਕੋਲੋਂ ਉਹਨਾਂ ਨੇ ਜਿਹੜੇ ਪੱਤਰੇ ਹੈਗੇ ਆ ਸੋਨੇ ਦੇ ਉਹ ਛੀਨੇ ਹੈਗੇ ਆ। ਉਹ ਅਰਾਊਂਡ 300 ਗ੍ਰਾਮ ਦੇ ਕਹਿੰਦੇ ਵੇ ਆ। ਹਜੇ ਬਾਕੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ ਹੈ, ਬਾਕੀ ਸਾਰਾ ਅਸੀਂ ਡਿਟੇਲ 'ਚ ਹੁਣ ਦੇਖਾਂਗੇ FIR ਦਰਜ ਕਰਕੇ ਕੀ ਗੱਲ ਹੈਗੀ ਹੈ।
ਸਰ, ਉਹਨਾਂ ਦਾ ਕਹਿਣਾ ਜੀ 300 ਗ੍ਰਾਮ ਸੋਨਾ, 15 ਲੱਖ ਦੇ ਕਰੀਬ ਚੋਰੀ ਹੋਈ ਆ।
ਇਸ ਤੇ ਪੁਲਿਸ ਕੀ ਕਾਰਵਾਈ ਕਰ ਰਹੀ?
ਹਾਂਜੀ ਬਿਲਕੁਲ, ਅਸੀਂ ਜਿਹੜੀ ਹੁਣ ਤੱਕ ਅਸੀਂ ਸੀਸੀਟੀਵੀ ਕੈਮਰਾਸ ਤੇ ਵੀ ਲਾਤੀ ਹੈ, ਬਾਕੀ ਇੱਥੇ ਕੈਮਰਾਸ ਅਸੀਂ ਚੈੱਕ ਕਰਕੇ ਜਿਹੜੀ ਲੋਕਲ ਡੰਪ ਹੈਗਾ ਉਹ ਵੀ ਅਸੀਂ ਜਿਹੜਾ ਚੁਕਵਾਇਆ। ਬਾਕੀ ਇੱਕ ਟੀਮ ਸਾਡੀ ਸੀਸੀਟੀਵੀ ਤੇ ਵੀ ਲੱਗ ਗਈ ਹੈ।
ਤਾਂ ਸਰ, ਸੀਸੀਟੀਵੀ ਦੇ ਵਿੱਚ ਕੀ ਦਿਖਾਈ ਦੇ ਰਿਹਾ ਜੀ ਹੁਣ?
ਹਜੇ ਤੱਕ ਸੀਸੀਟੀਵੀ ਦੇ ਵਿੱਚ ਜੀ ਦੋ ਲੜਕੇ, ਇੱਕ ਤਾਂ ਸਪਲੈਂਡਰ ਮੋਟਰਸਾਈਕਲ ਤੇ ਆਉਂਦੇ ਹੈਗੇ ਆ, ਉੱਤੇ ਇੱਕ ਜਣਾ ਜਾਂਦਾ ਹੈਗਾ ਤੇ ਉਹਦੇ ਹੱਥ ਦੇ ਵਿੱਚ ਅਸੀਂ ਹਜੇ ਸ਼ੋਰ ਨਹੀਂ ਹੈਗੇ ਕਿ ਉਹ ਟੋਏ ਪਿਸਟਲ ਹੈਗੀ ਹੈ ਕਿ ਅਸਲੀ ਗਨ ਹੈਗੀ ਹੈ, ਇੰਨਾ ਹਜੇ ਸੀਸੀਟੀਵੀ 'ਚ ਆਇਆ।
ਤਾਂ ਸਰ, ਜਿਹੜੇ ਨਾਈਟ ਡਿਊਟੀ ਕਰ ਰਹੇ ਨੇ ਨੌਜਵਾਨ, ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਏਗੀ ਜੀ?
ਬਿਲਕੁਲ ਜੀ ਬਿਲਕੁਲ, ਜਿਹੜੇ ਇੱਥੇ ਸਾਰੇ ਨਾਈਟ ਡਿਊਟੀ ਤੇ ਹੈਗੇ ਨੇ ਜਾਂ ਵਰਕਰ ਹੈਗੇ ਨੇ, ਬਾਕੀ ਸੀਸੀਟੀਵੀ ਦੇ ਵਿੱਚ ਜੋ ਜੋ ਵੀ ਸਾਨੂੰ ਅੱਗੋਂ ਤੱਥ ਮਿਲਣਗੇ ਉਹ ਸਾਰੇ ਅਸੀਂ ਵੈਰੀਫਾਈ ਕਰਾਂਗੇ।
ਠੀਕ।
ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ, SMZ news.